ਲਾ ਲਾ ਕੇ ਤਾਂ ਉਹਨਾਂ ਦੇ ਸਾਡਾ ਘਰ ਉੱਜੜ ਗਿਆ ਵਾ। ਜਾ ਕੇ ਦੇਖੋ ਕੀ ਬਣੇ ਦਾ, ਖੰਡਰ ਬਣ ਗਏ ਨੇ ਆਈ ਹਾਂ। ਲੋਕਾਂ ਦੇ ਘਰ ਉੱਜੜੇ ਨੇ, ਖੰਡਰ ਬਣ ਗਏ। ਉਹ ਨਸ਼ਿਆਂ ਵਾਲੇ ਭਰ ਭਰ ਕੇ ਅੰਦਰ ਪਾਉਂਦੇ ਨੇ ਤੇ ਲੋਕੀ ਗਰੀਬ ਮਰਨ ਦੇ ਨੇ ਦਿਹਾੜੀਆਂ ਕਰ ਕਰਕੇ। ਹੁਣ ਮੈਂ ਦਿਹਾੜੀ ਕਰਕੇ ਆਈ ਹਾਂ, ਤਿੰਨ ਸੌ ਤੋਂ ਮੁੰਡੇ ਨੇ ਤਿੰਨ ਸੌ ਖੋਹ ਲਿਆ। ਹਾਂ, ਇਹ ਕੋਈ ਅੱਜ ਗੱਲ ਆ? ਕੋਈ ਨਸ਼ੇ ਦਾ ਕੰਮ ਕਰੋ ਬਸ, ਹੋਰ ਕੋਈ ਗੱਲ ਨਹੀਂ।
ਮੇਰੀ ਭੈਣ ਨੇ ਜਿਹੜੀ ਗੱਲ ਕੀਤੀ ਹੈ, ਇਹਨੇ ਬੜੇ ਦੁਖੀ ਹਿਰਦੇ ਨਾਲ ਗੱਲ ਕੀਤੀ ਹੈ ਔਰ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਖਾਤਮਾ ਕਰਨ ਲਈ ਇੱਕ ਇੱਕ ਘਰ ਦੇ ਮੈਂਬਰ ਨੂੰ ਅੱਗੇ ਆਉਣਾ ਪਏਗਾ। ਵੇਖੋ, ਆਪਾਂ ਬੱਚਿਆਂ ਦਾ ਵੀ ਦੋਸ਼ ਨਾ ਕੱਢੀਏ ਕਿ ਜਿਹੜੇ ਬੱਚੇ ਗਲਤ ਰਸਤੇ ਤੇ ਪੈ ਗਏ ਨੇ, ਉਹਨਾਂ ਨੂੰ ਸਿੱਧੇ ਰਸਤੇ ਤੇ ਲਿਆਉਣ ਦਾ ਹੁਣ ਸਾਡਾ ਆਪਣਾ ਫਰਜ਼ ਬਣਦਾ। ਨਸ਼ਾ ਬਿਲਕੁਲ ਜਿਵੇਂ ਬਾਜਵਾ ਸਾਹਿਬ ਨੇ ਕਿਹਾ ਕਿ ਜਿਹੜੇ ਡਰੋਨ ਚੱਲ ਰਹੇ ਨੇ ਪਾਕਿਸਤਾਨ ਤੋਂ, ਬਾਜਵਾ ਸਾਹਿਬ, ਡਰੋਨ ਤੇ ਚੱਲਦੇ ਚੱਲਦੇ ਨੇ, ਜਿਹੜੇ ਸਿੰਥੈਟਿਕ ਡਰੱਗ ਆ ਜਿਹੜੀ ਦੁਕਾਨਾਂ ਤੋਂ ਮਿਲਦੀ ਆ, ਉਹਦੇ ਤੇ ਵੀ ਪੰਜਾਬ ਪੁਲਿਸ ਕੰਟਰੋਲ ਕਰ ਸਕਦੀ ਆ ਨਾ, ਉਹਦੇ ਤੇ ਡਰੱਗ ਇੰਸਪੈਕਟਰ ਕੰਟਰੋਲ ਕਰ ਸਕਦਾ, ਉਹਦੇ ਤੇ ਹੈਲਥ ਡਿਪਾਰਟਮੈਂਟ ਕੰਟਰੋਲ ਕਰ ਸਕਦਾ। ਉਹ ਚੀਜ਼ ਵੱਲ ਧਿਆਨ ਦੇਈਏ। ਦੂਸਰੀ ਕੁਝ ਜਿਹੜੀ ਮੰਗ
ਨਸ਼ਾ ਨਸ਼ਾ ਬੰਦ ਕਰੋ, ਹੋਰ ਬਸ ਕੁਛ ਨਹੀਂ ਚਾਹੀਦਾ। ਨਸ਼ਾ ਬੰਦ ਹੋਣਾ ਚਾਹੀਦਾ, ਘਰਾਂ ਦੇ ਘਰ ਇੱਥੇ ਬਰਬਾਦ ਹੋਰ ਨੂੰ ਕੋਈ ਹੋਰ ਕੋਈ ਸਮੱਸਿਆ ਨਹੀਂ।
ਸਾਰਿਆਂ ਨੂੰ ਸਾਨੂੰ ਰਲ ਕੇ ਲੜਾਈ ਲੜਨੀ
ਅਸੀਂ ਨਾਲ ਸਾਥ ਦੇਵਾਂਗੇ। ਬਹੁਤ ਬੁਰਾ ਆਹ ਸਿਨੇਮੇ ਚੱਲ ਜਾਂਦੇ ਆ, ਸਿਨੇਮੇ 'ਚ ਜਾ ਕੇ ਕੰਮ ਕਰਦੇ।
ਭਾਂਡੇ ਵੇਚੀ ਲੋਕਾਂ ਦੇ।